ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ। ਨੱਥੂਵਾਲਾ ਗਰਬੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਇਸ ਟਾਈਮ ਮੈਂ ਮੌਜੂਦ ਆ ਤਾਰ ਬਾਈ ਜਗਤਾਰ ਬਾਈ ਦੇ ਕੋਲੇ, ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਸੱਜਰ ਸੂਈ ਬਿਲਕੁਲ ਤਾਜ਼ੀ ਮੈਂਹ ਦੇ ਦਰਸ਼ਨ ਕਰਵਾਉਣੇ ਆ। ਕੀ ਰੇਟ ਆ, ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ, ਮਗਰ ਕੀ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ ਤੇ ਤਾਰ ਬਾਈ ਦੇ ਨਾਲ ਮੁਲਾਕਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ, ਵਧੀਆ।
ਸਿਹਤਾਂ ਘਰ ਪਰਿਵਾਰ ਜੀ?
ਠੀਕ ਆ ਵੀਰੇ, ਸਭ ਵਧੀਆ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਸਾਰਾ ਐਡਰੈਸ ਦੱਸ ਦੇ ਬਾਈ ਆਪਣਾ।
ਹਾਂਜੀ ਹਾਂਜੀ ਬਾਈ ਜੀ, ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਤੇ 94658 45419, 94658 45419।
ਜੀ ਜੀ ਜੀ, ਠੀਕ ਜੀ, ਠੀਕ ਹੈ ਜੀ, ਠੀਕ ਆ ਬਾਈ
ਇਹ ਸਰਵੇ ਬਾਈ, ਇਹਨੂੰ ਸੂਈ ਨੂੰ ਅੱਜ 4-5 ਦਿਨ ਹੋ ਗਏ ਆ।
ਜੀ।
ਤੇ ਜਿਹੜਾ ਭਾਂਡੇ 'ਚ ਦੁੱਧ ਪਾਉਂਦੀ ਆ ਵਿਖਾਵਾ 12 ਲੀਟਰ ਦਾ, 11 ਲੀਟਰ ਤਿਆਰ ਆ, ਤਿਆਰ।
ਜੀ, ਤਿਆਰ ਆ।
ਹਾਂਜੀ, ਚਵਾਈ ਚੂਈ 19 ਇੱਕ ਬਸ ਪਹਿਲਾਂ ਦੱਸ ਦੇਣਾ ਵੀ 19 ਕੀ ਸ਼ੈਡ ਆ, ਦੁੱਧ ਪੂਰਾ।
ਚਵਾਈ ਚਵਾਈ ਕਿਵੇਂ ਆ ਬਾਈ? ਹਾਂ, ਸਾਈਡ ਤਾਂ ਹੈਗੀ, ਪਾਸਾ ਉਹ ਤਾਂ ਦਿਸੀ ਜਾਂਦਾ।
ਹਾਂਜੀ ਹਾਂਜੀ, ਦੁੱਧ ਪੂਰਾ।
ਅੱਛਾ, ਸੂਆ ਕਿੰਨੂੰ ਆ ਸੂਈ ਤਾਰ ਬਾਈ?
ਸੂਆ ਬਾਈ ਆਪਾਂ ਤੀਜਾ ਮੰਨ ਕੇ ਲਈ ਆ, ਚਾਹੇ ਕੋਈ ਜਿੰਨਾ ਮਰਜ਼ੀ ਮੰਨ ਲੇ, ਉਹ ਆਪਦੀ ਸੋਚ ਆ ਹਨਾ।
ਹਾਂ ਹਾਂ, ਉਹ ਆਪਦੀ ਸੋਚ ਆ। ਠੀਕ ਆ। ਅੱਛਾ, ਚਵਾਈ ਕਿਵੇਂ ਲੱਗੀ ਆ?
ਤੇ ਚਵਾਈ ਪੋਲੀ ਆ ਪੂਰੀ ਵਧੀਆ।
ਓਕੇ ਆ ਜਮਾਂ।
ਹਾਂਜੀ ਹਾਂਜੀ,
ਜੇ ਹੁਣ ਬੱਚਾ ਲਾਈਏ ਤਾਂ ਉੱਤਰ ਆਊਗੀ?
ਲਵਾ ਹੀ ਦਿੰਦੇ ਆ, ਟਾਈਮ ਹੀ ਆ।
ਲਾ ਦੇ ਮਾਰ, ਹਾਂ ਮਾਰ, ਫੇਰ ਹੀ ਤੋਰਾਂਗੇ ਇਹਨੂੰ।
ਆਹੋ, ਫੇਰ ਹੀ ਤੋਰਾਂਗੇ। ਆ ਲਿਆ ਬਾਲਟੀ ਜੀ।
ਹਾਂ ਛੱਡ, ਪਿਊਜ਼ ਕਰ ਲਾ। ਲੈ ਵੀ ਮਿੱਤਰੋ, ਮੈਂ ਹੁਣ ਤੁਹਾਨੂੰ ਧਾਰਾਂ ਮਰਾ ਦਿੰਦਾ, ਐਨ ਚਵਾਈ ਚਵਾਈ ਦੀ ਤਸੱਲੀ ਦਿੰਦਾ ਮੈਂ ਕਰਵਾ, ਤੇ ਤੋਲਣਾ ਤੁਸੀਂ ਆ। ਮੈਂ ਪਹਿਲਾਂ ਕਹਿਣਾ ਹੁੰਦਾ ਦੁੱਧ ਤੁਸੀਂ ਤੋਲਣਾ, ਮੈਂ ਤਾਂ ਇਕੱਲਾ ਬੋਲਣਾ। ਇਹ ਤੁਹਾਡਾ ਫਰਜ਼ ਆ, ਕਿਉਂਕਿ ਤੁਸੀਂ ਵੀਰੇ ਲੈਣੀ ਆ, ਤੁਸੀਂ ਪੈਸੇ ਕੱਢਣੇ ਆ ਜੇਬ ਦੇ ਵਿੱਚੋਂ। ਬਸ ਇੰਨਾ ਹੈਗਾ ਵੀ ਜਦੋਂ ਥੱਲੇ ਬਹਿ ਕੇ ਅਗਲਾ ਧਾਰਾ ਮਾਰਦਾ ਨਾ, ਤੇ ਮੈਨੂੰ ਕੁਝ ਨਾ ਪਰਸੈਂਟੇਜ ਹੋ ਜਾਂਦਾ ਵੀ ਚਵਾਈ ਓਕੇ ਆ ਜਮਾਂ, ਪਸਮਾ ਕਿਵੇਂ ਆ ਮੈਂ ਦਾ। ਇਹ ਚੀਜ਼ਾਂ ਲੋ ਆਪਾਂ ਤੁਹਾਨੂੰ ਬੇਚਿੰਤਤ ਕਰ ਦੇਣਾ, ਕਿਉਂਕਿ ਹਰ ਇੱਕ ਵੀਡੀਓ ਜਿਹੜੀ ਸੋਏ ਜਾਨਵਰ ਦੀ ਹੋਇਆ ਕਰੂਗੀ, ਜਿਹੜੀ ਮੈਂ ਬੱਚਾ ਲੈ ਲੂਗੀ ਉਹਨੂੰ ਮੈਂ ਪਸਮਾ ਕੇ ਧਾਰਾ ਮਰਵਾ ਦਿਆ ਕਰੂੰਗਾ। ਹੁਣ ਮੈਂ ਸੋਚ ਇਹ ਰੱਖੀ ਆ। ਤੇ ਬਾਕੀ ਕਿਉਂਕਿ ਜਿੰਨੇ ਲੈਣੀ ਆ ਉਹਨਾਂ ਵੀ ਤਸੱਲੀ ਕਰਨਾ ਭਰਾਵੋ ਫਰਜ਼ ਆ। ਬਾਕੀ ਐ ਹੁੰਦਾ ਵੀ ਜਿਹੜਾ ਪੱਕਾ ਬੰਦਾ ਹੁੰਦਾ ਬਈ, ਵਪਾਰੀ ਬੰਦਾ ਹੁੰਦਾ, ਉਹ ਥੋੜ੍ਹਾ ਬਹੁਤਾ ਪਸ਼ੂ ਆ ਜਿਹੜਾ ਉਹ ਦੇਖ ਰੇਖ ਕੇ ਲਿਆਉਂਦਾ ਹੁੰਦਾ, ਇੰਨਾ ਹੁੰਦੀ ਆ ਗੱਲ। ਪਰ ਫਿਰ ਵੀ ਕਿਉਂਕਿ ਮੰਨ ਲਓ ਸਮਾਂ ਜਿਹੜਾ ਵੀ ਕਹੇ ਮੰਨ ਲਾ ਆਪਾਂ ਜਦੋਂ ਪੈਸੇ ਲਾਉਣੇ ਆ ਫਿਰ ਆਪਦੀ ਤਸੱਲੀ ਕਰਨਾ ਆਪਣਾ ਵੀ ਫਰਜ਼ ਆ। ਬਾਅਦ ਵਿੱਚ ਮਾੜਾ ਚੰਗਾ ਕਹਿਣ ਦੇ ਨਾਲੋਂ ਆਪਦੀ ਪਹਿਲਾਂ ਹੀ ਨਿਰਖ ਪਰਖ ਕਰਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇਣੀਆਂ।
ਨਹੀਂ ਬਾਪਾ ਸੁਣ ਲੈਣ ਦੇ, ਪਸਮਾ ਕਰਕੇ ਵਿਖਾਉਣੇ ਨਾ, ਪਸਮਾ ਕਰ ਲਾ ਲਵੇ, ਉਹਦੇ ਆਪਾਂ ਬੰਨ ਦੇਣਾ ਬੱਚਾ, ਪਸਮਾ ਕਰ ਲੈ ਇਹਨੂੰ ਸਾਲੇ ਨੂੰ ਹਜੇ ਚੁੰਗਾ ਕੱਟਾ।
ਪਸਮਾਈ ਜੀ, ਹਾਂ ਹਾਂ ਰੋਕ ਲਓ। ਕੱਟਾ ਇਹ ਹੈ ਨਾ,
ਹਾਂਜੀ ਹਾਂਜੀ, ਨਾ ਨਾ, ਪੱਖੇ ਫਿਰ ਉਹਦੀ ਹਵਾ ਆਉਂਦੀ ਆ।
ਆਹ ਵਧੀਆ ਕੀਤਾ ਜਿਹੜਾ ਉੱਤੇ ਪੱਖਾ ਲਾਇਆ।
ਉਹ ਆ ਫਿਰ।
ਲੈ ਵੀ ਮਿੱਤਰੋ, ਹੁਣ ਕਰਮ ਵਾਲੀ ਪਸਮ ਆਈ, ਆਪਾਂ ਧਾਰਾਂ ਵਿਖਾ ਦਿੰਨੇ ਆ ਤੁਹਾਨੂੰ।
ਆ ਲੈ ਫੜਾ ਲੈ
ਵੇਖ ਲਓ, ਲੈ ਕਰੀ ਪੁੱਤ ਕੈਮਰਾ ਨੇੜੇ, ਵਿਖਾ ਦੇ ਕਰਾਂ ਦੀਆਂ ਦੀ ਗੱਲਬਾਤ।
ਕਰ ਦਈਏ ਬਸ। ਪਸਮਾ ਸਵਾਰ ਕੇ ਧੋ ਕੇ ਖਾਂਦੇ।
ਵੇਖ ਲਓ ਕਿਰਾਂ ਦੀ ਮਿੱਤਰੋ ਹੁਣ ਚਵਾਈ ਚਵਾਈ ਤੁਸੀਂ ਕਰਮਾਂ ਵਾਲੀ ਦੀ। ਬਾ ਮਾਰ ਦਿਓ ਧਾਰਾਂ ਜੀ, ਖਾਲੀ ਤਾਂ ਨਾ ਕਰਿਆ ਸਾਰੀ ਧਾਰਾਂ ਹੀ ਮਾਰ ਦਿਓ।
ਖਾਲ ਨਹੀਂ ਚੋਲੀ ਦੇ ਨਹੀਂ, 5 6 ਵਜੇ ਪਏ ਹੋਣੇ ਆ।
ਹਾਂ ਹਾਂ, ਨਹੀਂ ਪਰ ਤੋਰ ਕੇ ਵਿਖਾ ਦਈਏ ਨਾ ਇੱਕ ਵਾਰੀ।
ਅੱਛਾ ਅੱਛਾ, ਹਾਂ, ਪਰ ਖਾਲੀ ਨਾ ਕਰੋ। ਐ ਧਾਰਾ ਮਾਰਦੇ ਬਾਲਟੀ 'ਚ, ਕੱਲੀ ਕੱਲੀ ਧਾਰ ਮਾਰਦੇ ਬਸ ਕੱਲੀ। ਐ ਨਾ ਇੱਕ ਵਿਖਾ, ਇੱਕ ਮਾਰ ਕੇ ਵਿਖਾ ਪਹਿਲਾਂ। ਅੱਛਾ ਅੱਛਾ,
ਠੀਕ ਹੈ,
ਪਿਛਲੇ ਮਾਰ।
ਬਸ ਛੱਡ ਦੇ।
ਲੈ ਖੋਲਾ।
ਲੈ ਮਿੱਤਰੋ, ਹੁਣ ਤੁਹਾਨੂੰ ਜਿਹੜਾ ਥਣ ਵਿਖਾ ਤੇ ਪਸਮਾ ਵਿਖਾਦਾ, ਹੁਣ ਆਪਾਂ ਪਸਮਾ ਕਰਕੇ ਤੁਰਦੀ ਵਿਖਾ ਦਿਆਂਗੇ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਵਾ ਮੇਨ। ਮੈਨੂੰ ਇਹ ਬੰਦੇ ਨੇ, ਭਰਾ ਨੇ ਕਹੀ ਸੀ ਇਹ ਗੱਲ, ਤੇ ਆਪਾਂ ਤੁਹਾਡੇ ਤੋਂ ਹੀ ਸਿੱਖਣਾ ਹਨਾ, ਤੇ ਫਿਰ ਮੈਨੂੰ ਵੀ ਇਹ ਚੀਜ਼ ਮਹਿਸੂਸ ਹੋਈ ਵੀ ਵਾਕਿਆ ਸਹੀ ਗੱਲ ਆ, ਵੀ ਜਦੋਂ ਆਪਾਂ ਗਏ ਹੀ ਆ, ਬੇਸ਼ੱਕ ਵੀਡੀਓ ਇੱਕ ਘੱਟ ਬਣ ਜੂਗੀ, ਇਹੀ ਹੋ ਜੂਗਾ ਜਾਂ, ਪਰ ਜਾਨਵਰ ਜਿਹੜਾ ਵੀ ਦਿਖਾਉਣਾ ਹੋਰ ਇੱਕ ਪੱਖ ਤੋਂ ਤਸੱਲੀ ਕਰਵਾ ਦੇਣੀ ਕਰਨੀ ਆ। ਬਾਕੀ ਤੁਸੀਂ ਕਰਨੀ ਤੁਹਾਡਾ ਵੀ ਫਰਜ਼ ਆ, ਮੈਨੂੰ ਨਾ ਕਿਹਾ ਜੀ ਮੈਂ ਨਹੀਂ ਥੱਲੇ ਬੈਠਾ, ਅਗਲੇ ਨੇ ਧਾਰਾਂ ਮਾਰੀਆਂ, ਅਗਲੇ ਨੇ ਪਸਮਾਈ ਆ।
ਟਾਈਮ ਦੱਸਦੀ ਹਜੇ ਘੰਟੇ ਦਾ ਫਰਕ ਆ। ਹਾਂ,
ਨਾ ਤਾਰੇ ਬਈ ਕੱਢ ਦੇ ਬਾਹਰ ਨੂੰ ਕਰਾਂ। ਇੱਕ ਗੱਲ ਹੈਗੀ ਆ ਨਾ, ਪਸਮਾ ਪਸਮੂ ਚੰਗਾ ਕਰ ਗਈ
ਬਾਣ ਬਹੁਤ ਵਧੀਆ,
ਐ। ਪਾਸਾ ਜਿਵੇਂ ਦਿਖਾਉਂਦੀ, ਦੁੱਧ ਦਾ ਤਾਂ ਨਹੀਂ ਕੋਈ ਕਮੀ ਹੈਗੀ ਹੈ।
ਸਾਰਾ ਪੂਰਾ।
ਓਕੇ ਲਿਆ ਬਈ, ਬਸ ਹੁਣ ਚੁੰਗ ਲਿਆ ਸਾਰਾ, ਤੂੰ ਹੀ ਚੰਗੇ। ਉਹਨਾਂ ਨੇ ਪੱਠੇ ਪਾਏ, ਉਹਨਾਂ ਨੇ ਵੀ ਪੀਣੀ ਚਾਹ।
ਪਿੱਛੋਂ ਵਿਖਾ ਦੇ ਸਵਾਰ
ਨਹੀਂ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਤੋਰਾਂ ਉਧਰੇ ਫਿਰ।
ਬੰਨ ਦੇ ਵੀਰੇ, ਬੰਨ ਦੇ। ਦੁੱਧ ਵਾਲੀ ਮੈਂਹ ਆ, ਦੁੱਧ 12 ਕਿਲੋ ਦੇਈ ਜਾਊਗੀ।
ਇਹ 14 ਤੇ ਵੱਜੂ ਬਾਈ, ਅੱਜ ਪੰਜਵਾਂ ਦਿਨ ਸੂਈ ਨੂੰ ਆ ਤੇ 11 ਕਿਲੋ ਆ।
ਹੂੰ। ਅੱਛਾ ਤਾਰੇ ਬਾਈ, ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਆਪਾਂ ਥੋੜਾ ਹੀ ਕਰਨਾ ਸਰ।
ਹਾਂ, ਦੇਣ ਲੈਣ ਵਾਲੀ ਗੱਲ ਹੀ ਹੋਵੇ ਬਸ, ਵੀ ਜਿਹੜੀ ਜਿੰਦੇ ਜੇ ਛੋੜ ਕਰਾਈ 500 ਦੇ ਅਗਲੇ ਦੇ ਟੈਂਪੂ 'ਚ ਵਾੜਦੀ।
ਹਾਂ, ਮੁੱਲ ਪਤਾ ਕਰਦੇ ਆ 78,000,
ਹਾਂ ਠੀਕ ਆ, ਦੇਣੀ ਕਿੰਨੇ ਦੀ ਆ? ਜਸਟ ਨੋ ਜਮਾ 76,000 ਦੀ, ਹਾਂ ਤੇ ਨਾ?
76,000 ਦੀ ਮੈਂ ਦੇ ਦਾਂਗਾ ਬਸ। ਹਾਂਜੀ ਹਾਂਜੀ, ਛੋੜ ਕਰ ਦਿਆਂਗੇ ਵਿੱਚੋਂ ਆਪਦੀ ਮਰਜ਼ੀ ਨਾਲ।
ਠੀਕ ਆ ਬਾਈ, ਠੀਕ ਆ। ਚੇ ਨੰਬਰ ਕਿੰਨਾ ਹੈ?
ਠੀਕ ਆ, 94658 45419।
946। ਹਾਂ ਠੀਕ ਆ ਬਾਈ, ਇਸ ਨੰਬਰ ਤੇ ਗੱਲਬਾਤ ਕਰ ਲਿਓ।
ਠੀਕ ਆ,
ਪਿੰਡ ਆ ਨੱਥੂ ਵਾਲਾ ਗਰਬੀ।
ਪਰ ਐਡੀ ਮੈਂ ਦੇਣੀ ਨਹੀਂ ਕਹਿੰਦੇ 76,000 ਦੀ, ਦੁੱਧ ਬਹੁਤ ਆ ਥੱਲੇ ਹਨਾ।
ਹਾਂ ਨਹੀਂ ਦਿੰਦਾ ਬਾਈ, ਸਹੀ ਗੱਲ, ਚੰਗੀ ਹੈ, ਦੁੱਧ ਵਾਲੇ ਬੰਦੇ ਤੇ ਫੁੱਲ ਕੰਮ ਦੀ ਆ।
ਹਾਂ, ਅੱਜ ਪੰਜਵਾਂ ਦਿਨ ਸੂਈ ਨੂੰ ਆ।
ਧੰਨਵਾਦ। ਹਾਂਜੀ, ਧੰਨਵਾਦ ਦੋਸਤੋ, ਬਹੁਤ ਸਾਰਾ ਪਿਆਰ।